ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਕਿਸੇ ਗੁਰਮੁਖ ਪਰਿਵਾਰ ਨੇ ਘਰੇ ਵਿਖੇ ਸਹਿਜ ਪਾਠ ਕਰਾਉਣਾ ਸੀ। ਗ੍ਰੰਥੀ ਸਾਹਿਬ ਨੂੰ ਮਿਲੇ ਔਰ ਕਹਿਣ ਲੱਗੇ, ਬਾਬਾ ਜੀ, ਅਸੀਂ ਸਰੂਪ ਪੈਦਲ ਲੈ ਕੇ ਜਾਵਾਂਗੇ, ਬੜੇ ਸਨਮਾਨ ਦੇ ਨਾਲ ਲੈ ਕੇ ਜਾਵਾਂਗੇ। ਘਰ ਕਾਫੀ ਦੂਰ ਸੀ, ਗਰਮੀ ਦਾ ਮੌਸਮ ਸੀ। ਬਾਬਾ ਜੀ ਕਹਿਣ ਲੱਗੇ, ਭਾਈ ਵਧੀਆ ਗੱਲ ਹੈ, ਜੇ ਤੁਸੀਂ ਪੈਦਲ ਲੈ ਕੇ ਜਾਓਗੇ, ਸਨਮਾਨ ਨਾਲ ਲੈ ਕੇ ਜਾਓਗੇ, ਬੜੀ ਖੁਸ਼ੀ ਦੀ ਗੱਲ ਹੈ। ਉਹ ਦਿਨ ਆਇਆ, ਸੱਚੇ ਪਾਤਸ਼ਾਹ ਦਾ ਪਾਵਨ ਸਰੂਪ ਲੈ ਕੇ ਗਏ। ਕਾਫੀ ਮੁੰਡੇ ਨੌਜਵਾਨ ਵੀ ਸਨ, ਕਾਫੀ ਫੋਨਾਂ ਵਾਲੇ ਵੀ ਸਨ, ਕਈਆਂ ਕੋਲ ਕੈਮਰੇ ਚੱਕੇ ਸਨ, ਵੀਡੀਓ ਬਣਾ ਰਹੇ ਸੀ, ਕਈ ਫੁੱਲਾਂ ਦੀ ਵਰਖਾ ਕਰ ਰਹੇ ਸਨ। ਇੱਥੋਂ ਤੱਕ ਇੱਕ ਬਾਬਾ ਜੀ ਨੇ ਗ੍ਰੰਥੀ ਸਿੰਘ ਤੋਂ ਚੌਰ ਵੀ ਫੜ ਲਿਆ, ਕਹਿੰਦਾ ਮੈਂ ਕਰਨਾ ਹੈ। ਇੱਦਾਂ ਕਾਫੀ ਵੀਡੀਓ ਬਣਾ ਕੇ ਉਹ ਨਾਲ ਦੀ ਨਾਲ ਸੋਸ਼ਲ ਮੀਡੀਆ ਤੇ ਪਾ ਰਹੇ ਸੀ, ਵਿਊ ਆ ਰਹੇ ਸੀ, ਖੁਸ਼ ਹੋ ਰਹੇ ਸਨ ਔਰ ਇੱਕ ਦੂਜੇ ਨੂੰ ਦੱਸ ਰਹੇ ਸੀ, ਦੇਖੋ ਮੇਰੇ ਇੰਨੇ ਲਾਇਕ ਹੋ ਗਏ, ਮੇਰੇ ਇੰਨੇ ਵਿਊ ਆ ਗਏ, ਇੱਦਾਂ ਦੀਆਂ ਗੱਲਾਂ ਕਰਦੇ ਸਨ। ਚੱਲਦੇ ਚਲਾਉਂਦੇ ਘਰ ਪਹੁੰਚੇ ਨੇ, ਸੱਚੇ ਪਾਤਸ਼ਾਹ ਪ੍ਰਕਾਸ਼ ਕੀਤੇ ਗਏ ਔਰ ਉਸ ਤੋਂ ਬਾਅਦ ਜਦੋਂ ਜਲ ਪਾਣੀ ਛਕਣ ਲੱਗੇ, ਕਹਿਣ ਲੱਗੇ, ਬਾਬਾ ਜੀ ਦੇਖੋ, ਇੰਨਾ ਸਤਿਕਾਰ ਕੀਤਾ ਅੱਜ ਤੱਕ ਕਿਸੇ ਨੇ ਗੁਰੂ ਸਾਹਿਬ ਦਾ? ਆਹ ਵੇਖੋ ਸਾਡੇ ਇੰਨੇ ਕਮੈਂਟ ਆ ਗਏ, ਇੰਨੇ ਵਿਊ ਆ ਗਏ, ਕਿੰਨੀ ਦੁਨੀਆ ਨੇ ਇਹ ਸਾਡੀ ਵੀਡੀਓ ਦੇਖੀ ਹੈ। ਬਾਬਾ ਜੀ ਕੁਛ ਨਹੀਂ ਬੋਲੇ। ਇੱਦਾਂ ਚੱਲਦੇ ਚਲਾਉਂਦੇ 9 ਦਿਨਾਂ ਬਾਅਦ ਭੋਗ ਪਾਇਆ ਗਿਆ। ਭੋਗ ਤੋਂ ਬਾਅਦ ਜਦੋਂ ਜਾਣ ਲੱਗੇ ਨੇ ਸਰੂਪ ਲੈ ਕੇ, ਉਹ ਕਹਿੰਦੇ ਜੀ ਅੱਜ ਅਸੀਂ ਬੈਂਡ ਬਾਜੇ ਵਾਲੇ ਲੈ ਕੇ ਜਾਣਾ, ਪਹਿਲਾਂ ਦੇ ਨਾਲੋਂ ਵਧੀਆ ਸਤਿਕਾਰ ਕਰਾਇਆ। ਬਾਬਾ ਜੀ ਨੇ ਕਿਹਾ ਵੀ ਚਲੋ ਬੈਂਡ ਬਾਜੇ ਨੂੰ ਕੀ ਸੀ, ਇੱਦਾਂ ਹੀ ਲੈ ਜਾਂਦੇ। ਕਹਿਣ ਲੱਗੇ ਨਹੀਂ, ਉਹ ਬੈਂਡ ਬਾਜੇ ਵਾਲੇ ਲਿਆਏ, ਬੜੇ ਸਨਮਾਨ ਦੇ ਨਾਲ ਯਤਨ ਕੀਤਾ ਉਹਨਾਂ ਨੇ, ਉਸੇ ਤਰ੍ਹਾਂ ਬੈਂਡ ਬਾਜਾ ਵੱਜਦਾ ਜਾਂਦਾ, ਹੋਰ ਬੜੇ ਉਹਨਾਂ ਨੇ ਜਿਵੇਂ ਫੁੱਲਾਂ ਦੀ ਵਰਖਾ, ਫਿਰ ਕੈਮਰੇ ਚੁੱਕ ਲਏ, ਫਿਰ ਫੋਨਾਂ ਦੇ ਉੱਪਰ ਜਿੰਨੇ ਸਤਿਗੁਰਾਂ ਦਾ ਸਰੂਪ ਲੈ ਕੇ ਜਾ ਰਹੇ ਸੀ, ਉਹ ਤੋਂ ਵੱਧ ਫੋਨਾਂ ਦੇ ਉੱਪਰ ਲੱਗੇ ਹੋਏ ਸਨ, ਉਹ ਦੁਨੀਆ ਨੂੰ ਦਿਖਾ ਰਹੇ ਸੀ। ਇੱਦਾਂ ਕਰਦੇ ਕਰਦੇ ਸਤਿਗੁਰਾਂ ਦਾ ਸਰੂਪ ਗੁਰਦੁਆਰਾ ਸਾਹਿਬ ਪਹੁੰਚਾਇਆ, ਸਮਾਪਤੀ ਹੋਈ। ਗ੍ਰੰਥੀ ਸਾਹਿਬ ਘਰੇ ਆਏ ਨੇ, ਜਲ ਪਾਣੀ ਛਕਾਇਆ, ਸਾਰੇ ਕੋਲੇ ਬਹਿ ਕੇ ਕਹਿੰਦੇ, ਬਾਬਾ ਜੀ ਦੇਖੋ, ਇੰਨਾ ਸਤਿਕਾਰ ਕੀਤਾ ਕਿਸੇ ਨੇ ਗੁਰੂ ਸਾਹਿਬ ਦਾ ਅੱਜ ਤੱਕ? ਆਹ ਵੇਖੋ ਸਾਡੇ ਕਿੰਨੇ ਕਮੈਂਟ ਆਏ, ਕਿੰਨੇ ਵਿਊ ਆਏ, ਦੇਸ਼ਾਂ ਵਿਦੇਸ਼ਾਂ ਵਿੱਚ ਅਸੀਂ ਇਹ ਵੀਡੀਓ ਭੇਜ ਦਿੱਤੀ ਹੈ। ਬਾਬਾ ਜੀ ਚੁੱਪ ਰਹੇ। ਉਹ ਕਹਿੰਦੇ, ਬਾਬਾ ਜੀ ਤੁਸੀਂ ਪਹਿਲੇ ਦਿਨ ਵੀ ਕੁਛ ਨਹੀਂ ਬੋਲੇ, ਅਸੀਂ ਤੁਹਾਨੂੰ ਇਹ ਵੀਡੀਓ ਦਿਖਾਈਆਂ ਸੀ, ਅੱਜ ਵੀ ਕੁਛ ਨਹੀਂ ਬੋਲੇ। ਬਾਬਾ ਜੀ ਕਹਿਣ ਲੱਗੇ ਵੀ ਕੋਈ ਗੱਲ ਨਹੀਂ ਭਾਈ, ਮੈਂ ਸਿਰਫ ਇੱਕ ਪ੍ਰਸ਼ਨ ਕਰਦਾ, ਤੁਹਾਨੂੰ ਇਹ ਪਤਾ ਵੀ ਜਿੱਦੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਸਹਿਜ ਪਾਠ ਪ੍ਰਕਾਸ਼ ਹੋਈ, ਹੁਕਮਨਾਮਾ ਕਿਹੜਾ ਆਇਆ? ਕਹਿਣ ਲੱਗੇ ਸਾਨੂੰ ਤੇ ਪਤਾ ਨਹੀਂ। ਕਹਿੰਦੇ ਅੱਜ ਕਿਹੜਾ ਆਇਆ ਭੋਗ ਤੇ, ਅੱਜ ਤੇ ਨਵੀਨ ਹੈ, ਤੁਹਾਨੂੰ ਪਤਾ ਹੋਣਾ। ਕਹਿੰਦੇ ਨਹੀਂ। ਕਹਿੰਦਾ ਫਿਰ ਇਹ ਸਾਰਾ ਕੁਛ ਕਰਨ ਦਾ ਕੋਈ ਲਾਭ ਨਹੀਂ ਹੋਏਗਾ। ਜਦੋਂ ਤੁਸੀਂ ਜਿਸ ਮਕਸਦ ਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਾਇਆ ਸੀ, ਨਾ ਤੁਸੀਂ ਪਹਿਲਾ ਮੁੱਖ ਵਾਕ ਧਿਆਨ ਨਾਲ ਸੁਣਿਆ, ਪੜ੍ਹਿਆ, ਯਾਦ ਰੱਖਿਆ, ਨਾ ਅਖੀਰਲਾ, ਕੀ ਲਾਭ ਹੋਇਆ? 9 ਦਿਨ ਤੁਹਾਡੇ ਘਰੇ ਗੁਰੂ ਸਾਹਿਬ ਰਹੇ, ਤੁਸੀਂ ਫੋਨਾਂ ਤੇ ਹੀ ਲੱਗੇ ਰਹੇ, ਕਿਸੇ ਨੇ ਬਾਣੀ ਤੇ ਸੁਣੀ ਨਹੀਂ, ਕਿਸੇ ਨੇ ਸਨਮਾਨ ਸਹਿਤ ਬਾਣੀ ਸੁਣੀ ਨਹੀਂ ਹੈਗੀ ਔਰ ਨਾ ਹੀ ਪੜ੍ਹਨ ਦਾ ਯਤਨ ਕੀਤਾ। ਕੀ ਲਾਭ ਹੋਇਆ? ਗੁਰੂ ਸਾਹਿਬ ਦਾ ਸਤਿਕਾਰ ਬੈਂਡ ਬਾਜੇ ਜਾਂ ਇਹਨਾਂ ਦੇ ਨਾਲ ਨਹੀਂ ਹੈਗਾ। ਗੁਰੂ ਸਾਹਿਬ ਦਾ ਸਤਿਕਾਰ ਹੈ ਬਾਣੀ ਪੜ੍ਹਨ ਦੇ ਨਾਲ। ਤੁਹਾਡੇ ਘਰੇ ਗੁਰੂ ਸਾਹਿਬ ਆਏ ਸੀ, ਤੁਸੀਂ ਬਾਣੀ ਸੁਣਨੀ ਸੀ, ਯਤਨ ਕਰਦੇ, ਜੇ ਪੜ੍ਹਨੀ ਆਉਂਦੀ ਸੀ ਤਾਂ ਪੜ੍ਹ ਲੈਂਦੇ, ਅਦਰਵਾਇਜ਼ ਸੁਣਨੀ ਤੇ ਜ਼ਰੂਰ ਸੀ ਨਾ। ਤੁਹਾਨੂੰ ਤੇ ਮੁੱਖ ਵਾਕ ਵੀ ਯਾਦ ਨਹੀਂ ਹੈਗਾ, ਕੀ ਫਾਇਦਾ ਇਹਨਾਂ ਚੀਜ਼ਾਂ ਦਾ?
ਸਾਰਾ ਪਰਿਵਾਰ ਕਹਿਣ ਲੱਗਾ, ਬਾਬਾ ਜੀ, ਗੱਲ ਤੁਹਾਡੀ ਠੀਕ ਹੈ, ਸਾਨੂੰ ਤੇ ਇਹ ਸੀ ਲੋਕਾਂ ਨੂੰ ਦਿਖਾ ਕੇ ਸ਼ਾਇਦ ਖੁਸ਼ੀ ਮਿਲੇਗੀ, ਲੋਕਾਂ ਨੂੰ ਦਿਖਾਉਣਾ ਹੀ ਇੱਕ ਸ਼ਰਧਾ ਹੈ। ਬਾਬਾ ਜੀ ਕਹਿਣ ਲੱਗੇ, ਨਹੀਂ, ਲੋਕਾਂ ਨੂੰ ਦਿਖਾਉਣਾ ਸ਼ਰਧਾ ਨਹੀਂ, ਕਮਾਉਣਾ ਸ਼ਰਧਾ ਹੈ। ਤੁਸੀਂ ਬਾਣੀ ਪੜ੍ਹੋ, ਬਾਣੀ ਸੁਣੋ। ਜੇ ਘਰ ਵਿੱਚ ਸਤਿਗੁਰੂ ਦੇ ਆਏ ਨੇ, ਇਦੂੰ ਵੱਡੀ ਬਖਸ਼ਿਸ਼ ਕੋਈ ਨਹੀਂ। ਉਹਦਾ ਵੱਧ ਤੋਂ ਵੱਧ ਆਦਰ ਸਨਮਾਨ ਕਰੋ। ਆਦਰ ਸਨਮਾਨ ਦਾ ਮਤਲਬ ਹੈ ਉਹਨਾਂ ਨੂੰ ਸੁਣਨਾ, ਉਹਨਾਂ ਦੇ ਬਚਨ ਸੁਣਨਾ। ਸੋ ਇਸ ਤਰ੍ਹਾਂ ਭਾਈ ਅਸੀਂ ਵੱਧ ਤੋਂ ਵੱਧ ਗੁਰੂ ਦਾ ਸਤਿਕਾਰ ਕਰੀਏ, ਬਾਣੀ ਪੜ੍ਹੀਏ ਤੇ ਬਾਣੀ ਸਰਵਣ ਕਰੀਏ, ਗੁਰੂ ਆਸ਼ੇ ਅਨੁਸਾਰ ਆਪਣੇ ਜੀਵਨ ਨੂੰ ਜਿਊਈਏ। ਬਾਕੀ ਦੀਆਂ ਫਜ਼ੂਲ ਗੱਲਾਂ ਛੱਡ ਕਰਕੇ ਕੇਵਲ ਗੁਰੂ ਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਨੂੰ ਜਿਉਣ ਦਾ ਯਤਨ ਕਰੀਏ। ਵੀਡੀਓ ਚੰਗੀ ਲੱਗੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।